ਇਹ ਸੋਲਾਂ ਸੌ ਕਰੋੜ ਤੋਂ ਮੇਰਾ ਖਿਆਲ ਪ੍ਰਧਾਨ ਮੰਤਰੀ ਜੀ ਕਾ ਇਤਨਾ, ਪ੍ਰਧਾਨ ਮੰਤਰੀ ਦਾ ਇਤਨਾ ਵੱਡਾ ਕੱਦ ਆ ਕਿ ਉਹਨਾਂ ਨੂੰ ਸੋਲਾਂ ਸੌ ਕਰੋੜ ਬਣਦਾ ਨਹੀਂ ਸੀ ਉਹਨਾਂ ਦੇ ਹੱਥੋਂ ਦੇਣਾ। ਉਹ ਪੰਜਾਬੀਆਂ ਨੂੰ ਕਹਿੰਦੇ, ਪੰਜਾਬੀਓ ਦੱਸੋ ਤੁਹਾਡਾ ਕਿੰਨਾ ਨੁਕਸਾਨ ਹੈ, ਮੈਂ ਓਨਾ ਹੀ ਦੇ ਕੇ ਜਾਵਾਂਗਾ। वो कहते हैं ना कि मैं कांग्रेस ने देश के लिए कुछ नहीं किया। मैं उनको बताता हूँ कि ਕਾਂਗਰਸ ਨੇ ਦੇਸ਼ ਲਈ ਉਹ ਕੀਤਾ ਜੋ ਤੁਸੀਂ ਕਦੀ ਨਹੀਂ ਕਰ ਸਕਦੇ। ਸਤਾਸੀ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਰਾਹੁਲ ਗਾਂਧੀ ਨੇ ਉਸੇ ਟਾਈਮ ਸੌ ਕਰੋੜ ਦੀ ਰਾਸ਼ੀ ਜਾਰੀ ਕਰ ਦਿੱਤੀ ਸੀ ਆਪਣੇ ਆਉਣ ਤੋਂ ਪਹਿਲਾਂ ਹੀ। ਤੇ ਪ੍ਰਧਾਨ ਮੰਤਰੀ ਜੀ ਜੀ ਤਾਂ ਪੇਪਰ ਪੜ੍ਹੋ ਤੇ ਜਿੰਨਾ ਰਾਹੁਲ ਗਾਂਧੀ ਨੇ ਦਿੱਤਾ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦੀ ਜੋ ਮਹਿੰਗਾਈ ਆ ਉਹਦੇ ਮੁਤਾਬਿਕ ਹੀ ਦੇ ਦਿਓ, ਚਲੋ ਨਾ ਦਿਓ ਜ਼ਿਆਦਾ, ਉਹ ਕੱਢ ਲਓ। ਦੂਸਰੀ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਚਾਲੀ ਹਜ਼ਾਰ ਕਰੋੜ ਸਾਡਾ ਸੀਸੀ ਲਿਮਿਟ ਬਣਦੀ ਜਿਹੜੀ ਝੋਨਾ ਖਰੀਦਣਾ ਸੀ, ਪੈਡੀ ਹੁਣ ਜਿਹੜੀ ਉਹਨੇ ਚਾਵਲ ਖਰੀਦਣਾ ਸੀ, ਉਹਦੇ ਤੋਂ ਚਾਰ ਦਸ ਪਰਸੈਂਟ ਤੇ ਸਾਡਾ ਨੁਕਸਾਨ ਬਹੁਤਾ ਮੈਂ ਨਹੀਂ ਕਹਿੰਦਾ, ਦਸ ਪਰਸੈਂਟ ਹੀ ਗਿਣ ਲਓ, ਚਾਰ ਹਜ਼ਾਰ ਕਰੋੜ ਤੇ ਸਿੱਧਾ ਹੀ ਕਿਸਾਨਾਂ ਦਾ ਉਹ ਬਰਬਾਦ ਹੋ ਗਿਆ। ਲੋਕਾਂ ਦੇ ਘਰ ਢੱਠ ਗਏ, ਲੋਕਾਂ ਦੀਆਂ ਮੱਝਾਂ ਮਰ ਗਈਆਂ, ਲੋਕਾਂ ਦੀਆਂ ਗਾਵਾਂ ਮਰ ਗਈਆਂ, ਲੋਕਾਂ ਦੇ ਪਾਣੀ ਦੇ ਬੋਰ ਬੈਠ ਗਏ, ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਉਹਨਾਂ ਲਈ ਪ੍ਰਧਾਨ ਮੰਤਰੀ ਜੀ ਕੀ ਅਨਾਉਂਸ ਕਰਕੇ ਗਏ ਨੇ? ਤੋ ਇਸ ਕਰਕੇ ਪ੍ਰਧਾਨ ਮੰਤਰੀ ਜੀ ਦੁਬਾਰਾ ਆਪਣੀ ਮੀਟਿੰਗ ਬੁਲਾਓ, ਪੰਜਾਬ 'ਚ ਨਾ ਜਾਓ। ਤੁਸੀਂ ਦਿੱਲੀ 'ਚ ਮੀਟਿੰਗ ਸੱਦ ਕੇ ਸਾਡੇ ਮੁੱਖ ਮੰਤਰੀ ਜੀ ਠੀਕ ਹੋ ਗਏ ਹੋਣਗੇ, ਨਹੀਂ ਠੀਕ ਹੋਏ ਤਾਂ ਉਹਨਾਂ 'ਤੇ ਵੀਡੀਓ ਕਾਨਫਰੰਸ ਕਰੋ ਅਤੇ ਜੇ ਤੁਹਾਡੇ ਮਨ ਮਿਹਰ ਆ ਜੇ ਤੇ ਕਿਤੇ ਕਾਂਗਰਸੀਆਂ ਨੂੰ ਵੀ ਉਸ ਮੀਟਿੰਗ 'ਚ ਜ਼ਰੂਰ ਬੁਲਾ ਲਿਓ, ਅਸੀਂ ਵੀ ਬੈਠ ਕੇ ਦੱਸਾਂਗੇ ਕਿ ਪੰਜਾਬ ਦਾ ਕੀ ਨੁਕਸਾਨ ਹੋਇਆ।
सर, गुरदासपुर गए थे आप, वहाँ के लोकसभा सांसद भी हैं, दुख है आपको कि आपको नहीं बुलाया?
नहीं, दुख तो नहीं है, पर अफसोस है कि प्रधानमंत्री जी अकेले ही गए थे हेलीकॉप्टर में। मेरे को भी कह देते कि आजा भाई तेरे डिस्ट्रिक्ट में जा रहा हूँ, तू वोट डाल लिया तो जल्दी आ जाओ, हम भी चलेंगे। तो वहाँ जाकर मैं भी अपने डिस्ट्रिक्ट की कोई बात कर कर लेता तो मेरे को अच्छा लगता।
बारह सौ करोड़ का फंड भी जो है वो पड़ा हुआ है।
बारह सौ बारह हज़ार करोड़ ਬਾਰਾਂ ਹਜ਼ਾਰ ਕਰੋੜ ਉਹ ਉਹ ਪ੍ਰਧਾਨ ਮੰਤਰੀ ਜੀ ਨੂੰ ਦੱਸਣਾ ਚਾਹੀਦਾ ਕਿ ਕਿਸ ਕਿਸ ਟਾਈਮ ਕਦੋਂ ਕਦੋਂ ਆਇਆ ਤੇ ਕਿਉਂ ਨਹੀਂ ਯੂਟਿਲਾਈਜ਼ ਕੀਤਾ।
बारह हजार करोड़, सॉरी।
ਇਹਦੀ ਗਵਰਨਮੈਂਟ ਆਫ ਇੰਡੀਆ ਵੱਲੋਂ ਵੇਖੋ, ਆਈਏਐਸ ਜਿਹੜੇ ਨੇ, ਇਹ ਆਈਏਐਸ ਕਾਡਰ ਸੈਂਟਰਲ ਕਾਡਰ ਹੈ, ਉਹਨਾਂ ਦੀ ਇਹ ਵੀ ਥੋੜ੍ਹੀ ਜਿਹੀ ਖਿਚਾਈ ਕਰਨ ਕਿ ਤੁਸੀਂ ਜਾ ਕੇ ਪੰਜਾਬ 'ਚ ਸਿਰਫ ਲੁੱਟਣ ਲਈ ਨਹੀਂ ਬੈਠੇ, ਤੁਸੀਂ ਕੰਮ ਕਰਨ ਲਈ ਵੀ ਬੈਠੇ।
लेकिन सबसे बड़ा सवाल, राहुल गांधी के ऊपर भी सवाल खड़े कर रहे हैं बीजेपी के नेता कि वो पंजाब में कहीं नहीं दिखाई दिए हैं कि जिस तरीके से बाढ़ के हालात थे।
ਨਹੀਂ, ਜੋ ਪ੍ਰਧਾਨ ਮੰਤਰੀ ਜੀ ਗਏ ਨੇ ਤੇ ਇਹ ਤਾਂ ਪਹਿਲਾਂ ਦਿਖਾਈ ਆਪਣੀ ਦੇ ਦੇਣ। ਤੇ ਰਾਹੁਲ ਗਾਂਧੀ ਜੀ ਦੇ ਅਸੀਂ ਜਿਹੜੇ ਇੰਚਾਰਜ ਨੇ ਬਘੇਲ ਸਾਹਿਬ, ਮੈਂ ਵੀ ਹੈਗਾ, ਅਸੀਂ ਆਪ ਲੀਡਰ ਹਾਂ, ਰਾਹੁਲ ਗਾਂਧੀ ਦੇ ਹੀ ਅੱਗੇ ਨੁਮਾਇੰਦੇ ਸੀ। ਚੰਨੀ ਸਾਹਿਬ ਨੇ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸਾਰਿਆਂ ਨੇ ਉੱਥੇ ਹੜ੍ਹਾਂ ਦੇ ਵਿੱਚ ਕੰਮ ਕੀਤਾ। ਪਰ ਇਹਨਾਂ ਨੂੰ ਵੀ ਚਾਹੀਦਾ ਨਾ ਕਿ ਤੁਸੀਂ ਤੇ ਇੱਕ ਦਿਨ ਦਿਸੇ ਹੋ, ਅਸੀਂ ਤਾਂ ਉੱਥੇ ਬੈਠ ਕੇ ਇੰਨੇ ਇੰਨੇ ਦਿਨਾਂ ਤੋਂ ਬੀਜੇਪੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਦਿਨ ਗਏ ਹੋ, ਟਰੈਕਟਰ ਤੇ ਚੜ੍ਹ ਗਏ ਹੋ, ਤੇ ਟਰੈਕਟਰ ਚੜ੍ਹ ਕੇ ਲੀਡਰ ਨਹੀਂ ਬਣਿਆ ਜਾਂਦਾ, ਲੋਕਾਂ ਦਾ ਕੰਮ ਕਰਕੇ ਬਣਿਆ ਜਾਂਦਾ।
अभी हालात किस तरीके के हैं सर पंजाब के?
अभी वैसे ही हैं जैसे पहले थे, क्योंकि फसल खराब हुई है। अब बिजाई शुरू होगी तो उस टाइम देखेंगे क्या बनता है, पर बिजाई होना भी मुश्किल है, पानी खड़ा है।